ਬੜੇ ਖੁਸ਼ੀ ਦੀ ਗੱਲ ਹੈ ਕਿ ਸਾਰੇ ਸ਼ਹਿਰ ਨੇ ਇਸ ਚੀਜ਼ ਦੀ ਬੜੀ ਸਲਾਹਨਤਾ ਕੀਤੀ property tax ਦੇ ਜਿਹੜੀ penalty ਵੇਵ ਆਫ ਦੀ। ਤੇ ਪਿਛਲੇ ਸਾਲ ਇਸ ਟਾਈਮ ਤੱਕ ਦੋ ਕਰੋੜ ਦੇ ਕਰੀਬ property tax ਦੀ ਕਲੈਕਸ਼ਨ ਸੀਗੀ ਤੇ ਅੱਜ same financial year, next financial year 'ਚ ਤਿੰਨ ਕਰੋੜ ਅੱਠ ਲੱਖ ਦੀ ਅ, ਆਪਣੀ ਕਲੈਕਸ਼ਨ ਹੈ ਕਾਰਪੋਰੇਸ਼ਨ ਦੀ। ਇਹ ਇੱਕ ਕਰੋੜ ਅੱਠ ਲੱਖ ਦਾ ਤਕਰੀਬਨ ਅ, ਵਾਧਾ ਹੋਇਆ। ਆਪਣੀ ਕਾਰਪੋਰੇਸ਼ਨ 'ਚ total taxable unit forty seven thousand four hundred fifty four units ਹੈਗੇ ਆ। ਉਹਦੇ ਵਿੱਚੋਂ ਹਜੇ ਤੱਕ ਨੌ ਹਜ਼ਾਰ ਨੌ ਸੌ ਪੰਤਾਲੀ ਯੂਨਿਟਸ ਨੇ ਹੀ property tax ਭਰਿਆ। ਤੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਅਪ- ਇਸ ਜਿਹੜੀ ਸਕੀਮ ਦਾ ਲੁਤਫ ਉਠਾਓ ਤੇ ਆਪਣੇ ਸਾਰੀ penalty ਨਾ ਭਰ ਕੇ ਤੇ ਮੂਲ ਅਮਾਉਂਟ property tax ਦੀ ਭਰੀਏ ਤੇ ਕਾਰਪੋਰੇਸ਼ਨ ਨੂੰ ਫਾਇਦਾ ਕਰੀਏ, ਆਪਣਾ ਵੀ ਫਾਇਦਾ ਕਰੀਏ। ਤੇ ਇਹ ਜਾਣਕਾਰੀ ਮੈਂ ਇਹ ਤਾਂ ਕਰਕੇ ਦੇਣਾ ਚਾਹੁੰਦਾ ਕਿਉਂਕਿ ਇਹ ਸਕੀਮ the and ਜੋ ਹੈ ਇਕੱਤੀ ਸੱਤ ਨੂੰ ਹੋ ਰਿਹਾ। ਉਸ ਤੋਂ ਬਾਅਦ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਬਾਅਦ ਨੌ ਪਰਸੈਂਟ interest ਤੇ ਦਸ ਪਰਸੈਂਟ penalty ਲੱਗਣਾ ਸ਼ੁਰੂ ਹੋ ਜਾਏਗਾ ਇਕੱਤੀ ਦਸ ਦੋ ਹਜ਼ਾਰ ਪੱਚੀ ਤੱਕ। ਤੇ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਨੂੰ penalty ਨਾ ਭਰਨੀ ਪਵੇ। ਤੁਹਾਡੇ ਵਾਸਤੇ ਇਹ ਸਕੀਮ ਤਾਂ ਹੀ ਲੈ ਕੇ ਆਈ ਗਈ ਸੀਗੀ ਤੇ ਤੁਸੀਂ ਇਹਦਾ ਵੱਧ ਚੜ੍ਹ ਕੇ ਲੁਤਫ ਉਠਾਓ ਤੇ ਟੈਕਸ ਭਰੋ ਟਾਈਮ ਸਿਰ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਵਿਦਆਊਟ ਐਨੀ penalty.
ਕਿੰਨਾ ਵਾਧਾ ਕਿੰਨਾ ਹੋਇਆ, ਜਿਵੇਂ ਤੁਸੀਂ ਦੱਸਿਆ ਇੱਕ ਕਰੋੜ ਅੱਠ?
ਤਕਰੀਬਨ ਇੱਕ ਕਰੋੜ ਅੱਠ ਲੱਖ ਰੁਪਏ ਦਾ ਟੈਕਸ ਕਲੈਕਸ਼ਨ 'ਚ ਵਾਧਾ ਹੋਇਆ, ਜੋ ਕਿ ਲੋਕਾਂ ਨੇ ਸਲਾਹਯੋਗ ਕੰਮ ਕੀਤਾ ਤੇ ਬਿਨਾਂ penalty ਤੋਂ ਇਹ ਟੈਕਸ ਭਰਿਆ। ਪਹਿ ਪਿਛਲੇ ਸਾਲ penalty ਇੰਕਲੂਡਿੰਗ ਸੀਗਾ ਉਹ ਦੋ ਕਰੋੜ ਜਿਹੜਾ ਟੈਕਸ ਸੀਗਾ। ਐਤਕੀ ਬਿਨਾਂ penalty ਤੋਂ ਜੋ ਟੈਕਸ ਕਲੈਕਸ਼ਨ ਹੋਈ ਹੈ, ਉਹ ਇੱਕ ਕਰੋੜ ਅੱਠ ਲੱਖ ਪਲੱਸ ਹੋਈ ਹੈ। ਤੇ ਇਹ ਤੁਹਾਡੇ ਸਾਰਿਆਂ ਦੇ ਟੈਕਸ ਪੇਇੰਗ ਮਨੀ ਹੈ ਜੋ ਇਹ ਅਸੀਂ ਡਿਵੈਲਪਮੈਂਟ 'ਤੇ ਲਗਾਵਾਂਗੇ ਤੇ ਸਾਰੇ ਸ਼ਹਿਰ ਦਾ ਹੀ ਉਸ ਨਾਲ ਫਾਇਦਾ ਹੋਏਗਾ। ਤੇ ਮੈਂ ਤਾਂ ਹੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ।
ਕਿੰਨੇ ਪਰਸੈਂਟ ਤੱਕ ਹੁਣ ਮੇਅਰ ਸਾਹਿਬ ਹੋ ਗਿਆ ਜੀ? ਲੋਕਾਂ ਨੇ ਭਰਤਾ ਕਿੰਨੇ ਪਰਸੈਂਟ?
ਸਰ, ਹਜੇ ਸਿਰਫ ਨੌ ਹਜ਼ਾਰ ਨੌ ਸੌ ਪੰਤਾਲੀ ਯੂਨਿਟਸ ਨੇ ਭਰਿਆ। ਆਪਣੇ ਸ਼ਹਿਰ 'ਚ ਸੰਤਾਲੀ ਹਜ਼ਾਰ ਚਾਰ ਸੌ ਚੁਰੰਜਾ ਟੈਕਸੇਬਲ ਯੂਨਿਟਸ ਹੈ, ਮਤਲਬ ਹਜੇ ਕਾਫੀ ਲੋਕ ਰਹਿੰਦੇ ਆ। ਮੈਂ ਤਾਂਹੀਓ ਤੁਹਾਨੂੰ ਸਾਰਿਆਂ ਦੇ, ਤੁਹਾਡੇ ਸਾਰੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਸ਼ਹਿਰ ਵਾਸੀ ਆ ਕੇ ਟੈਕਸ ਪੇ ਕਰਨ। ਤੁਹਾਡੀ ਸਹੂਲਤ 'ਚ ਹੋਰ ਵਾਧਾ ਕਰਨ ਵਾਸਤੇ ਅਸੀਂ ਇੱਕ ਹੋਰ ਮੋਟਿਵ ਲਿੱਤਾ ਹੈ ਕਿ ਹੁਣ ਜਿੰਨੇ ਵੀ ਸੈਟਰਡੇਜ਼ ਆਉਣਗੇ, ਸੈਟਰਡੇਜ਼ ਨੂੰ ਵੈਸੇ ਕਾਰਪੋਰੇਸ਼ਨ ਦਾ ਦਫ਼ਤਰ ਬੰਦ ਹੁੰਦਾ ਸੀਗਾ, ਪਰ ਜਿੰਨੇ ਵੀ ਆਉਣ ਵਾਲੇ ਸੈਟਰਡੇਜ਼ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ, ਚਾਹੇ ਉਹ ਬਾਰਾਂ ਤਰੀਕ ਹੋਵੇ, ਉੱਨੀ ਤਰੀਕ ਤੇ ਛੱਬੀ ਤਰੀਕ ਨੂੰ ਵੀ property tax ਦਾ ਆਫਿਸ ਖੁੱਲ੍ਹਾ ਹੋਏਗਾ। ਤੇ ਤੁਸੀਂ ਉਦੋਂ ਵੀ ਛੁੱਟੀ ਵਾਲੇ, ਕਈ ਵਾਰ ਕੀ ਹੁੰਦਾ ਕਿ ਆਪਣੇ ਲੋਕ ਬਿਜ਼ੀ ਹੁੰਦੇ ਆ ਵੀਕ ਡੇਜ਼ 'ਚ ਤੇ ਆ ਨਹੀਂ ਪਾਉਂਦੇ ਟੈਕਸ ਪੇ ਕਰਨ ਵਾਸਤੇ। ਤੇ ਅਸੀਂ ਆਪਣੇ ਸਟਾਫ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਬੜੀ ਖੁਸ਼ੀ ਨਾਲ ਇਸ ਨੂੰ ਐਕਸੈਪਟ ਕੀਤਾ ਕਿ ਉਹ ਸੈਟਰਡੇਜ਼ ਨੂੰ ਵੀ ਕੰਮ ਕਰਨ ਵਾਸਤੇ ਰੈਡੀ ਹੈ। ਤੇ ਤੁਹਾਡੇ ਸਾਰਿਆਂ ਦੀ ਟੈਕਸ ਪੇਇੰਗ ਜੋ ਜੋ ਕਪੈਸਿਟੀ, ਉਹ ਆ ਕੇ ਭਰੀਏ ਪਲੀਜ਼। ਤੇ ਇਹਨਾਂ ਦਾ ਵੀ ਜਿਹੜੇ ਛੁੱਟੀ ਦਾ ਦਿਨ ਇਹ ਆਪਣੇ ਸੇਵਾ ਵਿੱਚ ਲਗਾ ਰਹੇ ਆ, ਉਹਨਾਂ ਦਾ ਫਾਇਦਾ ਲੈ ਸਕੀਏ।
ਮੇਅਰ ਸਾਹਿਬ, ਜਿਹੜੇ ਕੋਈ ਡਿਫਾਲਟਰ ਹੁੰਦੇ ਹੈਗੇ ਜਾਂ ਲੇਟ ਭਰਦੇ ਹੈਗੇ, ਕੋਈ ਟੈਕਸ ਹੈ ਜਾਂ ਕੋਈ ਹੋਰ ਵੀ ਹੈ, ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ, ਪਰ ਜਿਹੜੇ ਸਹੀ ਟਾਈਮ ਤੇ ਭਰਦੇ ਹੈਗੇ ਉਹਨਾਂ ਨੂੰ ਕਿਤੇ ਰਾਹਤ ਦਿੱਤੀ
ਜਿਹੜੇ ਪਲੈ
ਸਰ, ਮੈਂ ਤਾਂ ਹੀ ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਇਹ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਹੀ ਹੈ, ਇਸ ਤੋਂ ਬਾਅਦ ਕੋਈ ਰਾਹਤ ਨਹੀਂ ਹੈ ਜੀ।
ਹੈਗੀ?
ਇਸ ਤੋਂ ਬਾਅਦ ਨੌ ਪਰਸੈਂਟ interest ਅਤੇ ਦਸ ਪਰਸੈਂਟ penalty ਲੱਗੇ।
ਨਹੀਂ, ਮੇਰਾ ਸਵਾਲ ਇਹ ਨਹੀਂ ਕਿ ਜਿਹੜੇ ਸਹੀ ਟਾਈਮ ਤੇ ਭਰ ਰਹੇ ਆ ਉਹਨਾਂ ਵਾਸਤੇ ਕਿਤੇ ਛੋਟ ਦਿੱਤੀ ਗਈ ਹੈ ਕੋਈ ਜੀ?
ਕੋਈ ਕੰਸੈਸ਼ਨ ਵਗੈਰਾ ਕੁਝ?
ਸਰ, ਉਹਨਾਂ ਲਈ ਕੋਈ ਛੋਟ ਨਹੀਂ, ਮਗਰ ਤੁਸੀਂ ਮੇਰੀ ਗੱਲ ਸਮਝੋ, ਇਹ ਸਾਡੀ ਮੁਹਿੰਮ ਤਾਂ ਹੀ ਚਲਾਈ ਜਾਂਦੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਟੈਕਸ ਕਲੈਕਟ ਕਰ ਸਕੀਏ ਅਤੇ ਲੋਕਾਂ ਦੀ ਸੇਵਾ 'ਚ ਉਸ ਪੈਸੇ ਨੂੰ ਲਾ ਸਕੀਏ, ਅਤੇ ਇਹ ਸਾਰੇ ਸ਼ਹਿਰ ਦਾ ਕਲੈਕਟਿਵ ਫਾਇਦਾ, ਅਸੀਂ ਕਿਸੇ ਇੱਕ ਬੰਦੇ ਦਾ ਫਾਇਦਾ ਨਹੀਂ ਕਰ ਰਹੇ ਸਰ। ਅਤੇ ਤਾਂ ਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚੈਨਲਾਂ ਦੇ ਰਾਹੀਂ।
ਮੇਅਰ ਮੇਅਰ ਸਾਹਿਬ, ਜਿਹੜੇ ਲੋਕ ਜਿਹੜੇ ਲੋਕ ਹੈਗੇ ਉਹ ਕਹਿ ਰਹੇ ਜਿਵੇਂ ਸਰਕਾਰ ਨੇ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਜਿਹੜੇ ਡਿਫਾਲਟਰ ਸੀ ਉਹਨਾਂ ਨੂੰ ਫਾਇਦਾ ਹੋ ਗਿਆ, ਜਿਹੜੇ ਰੈਗੂਲਰ ਸਹੀ ਤਰੀਕੇ ਨਾਲ ਭਰਦੇ ਸੀ ਉਹਨਾਂ ਦਾ ਕੋਈ ਫਾਇਦਾ ਨਹੀਂ।
ਮੇਅਰ ਸਾਹਿਬ, ਜਿਹੜੇ
ਜੇ ਇੱਧਰੋਂ ਵੀ ਹੈ ਜੇ ਉਹ ਡਿਫਾਲਟਰਾਂ ਦਾ ਫਾਇਦਾ ਹੋ ਰਿਹਾ, ਜਿਹੜੇ ਸਹੀ ਕੰਮ ਕਰਦੇ ਹੈਗੇ ਉਹਨਾਂ ਦਾ ਫਾਇਦਾ ਨਹੀਂ। ਉਹ ਕਹਿੰਦੇ ਵੀ ਅਸੀਂ ਵੀ ਇਹ ਡਿਫਾਲਟਰ ਹੋ ਜਾ ਕਰੀਏ।
ਜਿਹੜੇ ਜਿਹੜੇ ਭਰ ਚੁੱਕੇ।
ਸਰ, ਉਹਨਾਂ ਨੇ ਵੀ ਮੂਲ ਅਮਾਊਂਟ ਭਰੀ, ਇਹਨਾਂ ਨੇ ਵੀ ਮੂਲ ਅਮਾਊਂਟ ਭਰੀ। ਉਹਨਾਂ ਮੂਲ ਅਮਾਊਂਟ ਵਾਲਿਆਂ ਤੋਂ ਕੋਈ ਐਕਸਟਰਾ ਕਿਸੇ ਨੇ ਕੋਈ ਪੈਸਾ ਨਹੀਂ ਭਰਾਇਆ ਸਰ। ਤਾਂ ਹੀ ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਵੀ ਸਾਰਿਆਂ ਦੀ ਵਿਨ ਵਿਨ ਸਿਚੁਏਸ਼ਨ ਹੈਗੀ ਹੈ ਇਹ, ਅਤੇ ਸਾਰਿਆਂ ਦਾ ਇਕੱਠਿਆਂ ਦਾ ਫਾਇਦਾ ਹੋਵੇ, ਸ਼ਹਿਰ ਦਾ ਵਾਧਾ ਹੋਵੇ, ਸ਼ਹਿਰ ਦੇ ਟੈਕਸ ਪੇਏਬਲ ਅਮਾਊਂਟ ਜੋ ਹੈ ਉਹ ਸ਼ਹਿਰ ਦੇ ਵਿਕਾਸ 'ਚ ਹੀ ਲੱਗਣੀ ਹੈ ਸਰ। ਅਤੇ ਤਾਂਹੀਓ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ ਅਤੇ ਮੂਲ ਅਮਾਊਂਟ ਭਰ ਕੇ ਆਪਣੇ ਸ਼ਹਿਰ ਦੇ ਵਿਕਾਸ 'ਚ ਯੋਗਦਾਨ ਪਾਇਆ।
ਸਰ ਸੀਰੀਅਸ ਸਰ ਸੀਰੀਅਸ ਨਹੀਂ ਲੈਂਦੇ ਲੋਕੀ ਇਸ ਗੱਲ।
ਸ਼ਨੀਵਾਰ ਨੂੰ ਟੈਕਸ ਪਵਾ ਕੇ ਖੁੱਲੂਗਾ ਕੱਲਾ ਟੈਕਸ ਵਾਲੇ ਜਿਹੜਾ ਟੈਕਸ ਪਵਾਊਗਾ।
ਜੀ ਜੀ ਜੀ
ਇੱਕ ਮੇਅਰ ਸਾਹਿਬ, ਜਿਵੇਂ ਟੈਕਸ ਫੇਰ ਵੀ ਲੋਕ ਨਹੀਂ ਭਰਦੇ, ਕੋਈ ਅਗਲੀ ਪਲੈਨਿੰਗ ਕੀ ਹੈ, ਸਖਤੀ ਕਿਸ ਤਰ੍ਹਾਂ ਦੀ ਕੀਤੀ ਜਾਵੇ?
ਸਰ, ਸਖਤੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਸ ਤੋਂ ਬਾਅਦ ਪ੍ਰੋਪਰ ਸਟ੍ਰਿਕਟ ਸਖਤੀ ਹੋਊਗੀ। ਨੌ ਪਰਸੈਂਟ interest ਲੱਗੂਗਾ ਅਤੇ ਦਸ ਪਰਸੈਂਟ ਉਸ 'ਤੇ penalty ਲੱਗੂਗੀ।
ਜੇ ਫਿਰ ਵੀ ਇਸ ਤੋਂ ਬਾਅਦ ਨਹੀਂ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਜੀ ਜੀ ਅਤੇ ਸਰ, ਹੁਣ ਇਸ ਤੋਂ ਬਾਅਦ ਸੀਲਿੰਗ ਵੀ ਹੋ ਸਕਦੀ ਹੈ ਅਤੇ ਆਪਣੀ ਹੁਣ ਪ੍ਰੋਪਰ ਟੀਮ ਹੈ, property tax ਦੀ ਇੰਸਪੈਕਸ਼ਨ ਕਰਦੀ ਹੈ ਅਤੇ ਹਰ ਜਗ੍ਹਾ ਜਾ ਕੇ ਉਹ ਟੈਕਸ ਕਲੈਕਟ ਖੁਦ ਵੀ ਕਰ ਰਹੇ ਆ, ਏਰੀਆਜ਼ ਟੂ ਏਰੀਆਜ਼ ਕੈਂਪਸ ਵੀ ਲੱਗ ਰਹੇ ਆ। ਅਤੇ ਕਾਰਪੋਰੇਸ਼ਨ ਦੇ ਸਟਾਫ ਵੱਲੋਂ ਦੇਖੋ, ਹੁਣ ਆਪਾਂ ਨਹੀਂ ਕਹਿ ਸਕਦੇ ਕਿ ਕੋਈ ਕਮੀ ਹੈ ਇਸ ਚੀਜ਼ ਨੂੰ ਲੈ ਕੇ, ਆਪਣਾ ਸਟਾਫ ਕਾਫੀ ਮਿਹਨਤ ਕਰ ਰਿਹਾ। ਦੇਖੋ, ਛੁੱਟੀ ਵਾਲੇ ਦਿਨ ਸੈਟਰਡੇਜ਼ ਨੂੰ ਵੀ ਉਹ ਸੇਵਾ ਵਿੱਚ ਹਾਜ਼ਰ ਹੈ। ਅਤੇ ਮੈਂ ਤਾਂ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਇਆ ਜਾਵੇ ਅਤੇ ਆਪਣਾ ਜੋ ਬਣਦਾ ਮੂਲ property tax ਹੈ ਉਹ ਭਰਿਆ ਜਾਵੇ।
ਮੇਅਰ ਸਾਹਿਬ, ਇਹਦੇ ਵਿੱਚ ਜਿਹੜਾ ਟੈਕਸ।
ਸਰ, ਬਿਲਕੁਲ ਅਸੀਂ ਅਵਾਰਾ ਪਸ਼ੂਆਂ 'ਤੇ ਪ੍ਰੋਪਰ ਧਿਆਨ ਦੇ ਰਹੇ ਹਾਂ ਅਤੇ ਅਸੀਂ ਕਾਓ ਕੈਚਰ ਮਸ਼ੀਨਸ ਨਾਲ ਅਤੇ ਆਪਣੇ ਚੀਫ ਸਾਹਿਬ ਨੂੰ, ਸੈਂਟਰੀ ਚੀਫ ਨੂੰ ਵੀ ਹਦਾਇਤਾਂ ਸਟ੍ਰਿਕਟ ਦਿੱਤੀਆਂ ਕਿ ਵੱਧ ਤੋਂ ਵੱਧ ਕਾਓ ਕੈਚਿੰਗ ਮਸ਼ੀਨਸ ਨਾਲ ਜਾਂ ਕਿਸੇ ਹੋਰ ਸਾਧਨ ਨਾਲ ਗਊਆਂ ਨੂੰ ਸਹੀ ਸਥਾਨ 'ਤੇ ਲੈ ਕੇ ਜਾਇਆ ਜਾਵੇ ਅਤੇ ਉਹਨਾਂ ਦੀ ਉੱਥੇ ਸੇਵਾ ਕੀਤੀ ਜਾਵੇ।
ਮੇਅਰ ਸਾਹਿਬ, ਪਿਛਲੀ ਵਾਰੀ ਵੀ ਗੱਲ ਕੀਤੀ ਸੀ, ਮਾਡਲ ਟਾਊਨ ਫੇਸ ਵਨ 'ਚ ਕੋਈ ਸੰਸਥਾਵਾਂ ਨੂੰ ਆਪਾਂ ਪਾਰਕ ਦਿੱਤੇ ਹੋਏ ਆ, ਜਿਸ ਵੀ ਤਰੀਕੇ ਨਾਲ ਵੀ ਹੋਇਆ ਕੋਈ ਠੇਕੇ ਤੇ, ਉਹ ਹੁਣ ਮੋਟਰਾਂ ਉੱਥੇ ਹੈ ਨਹੀਂ, ਉਹ ਕਹਿੰਦੇ ਜੀ ਚੋਰੀ ਹੋ ਚੁੱਕੀਆਂ, ਮਾਲੀ ਉੱਥੇ ਆਉਂਦਾ ਨਹੀਂ। ਪਰ ਉਹ ਸੰਸਥਾਵਾਂ ਜੋ ਵੀ ਪੈਸਾ ਸਿਸਟਮ ਹੈ ਉਹ ਤਾਂ ਲਈ ਜਾਂਦੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ? ਪੰਦਰਾਂ ਤੇ ਵੀਹ ਨੰਬਰ ਪਾਰਕ, ਮਾਲੀ ਵੀ ਨਹੀਂ ਆਉਂਦਾ, ਮੋਟਰ ਨਾ ਤਾਂ ਮਾਲੀ ਆਉਂਦਾ ਨਾ ਉੱਥੇ ਮੋਟਰਾਂ।
ਪੰਦਰਾਂ ਤੇ ਵੀਹ ਨੰਬਰ ਪਾਰਕ ਹੈ ਜੀ।
ਉਹ ਕਹਿੰਦੇ ਜੀ ਚੋਰੀ ਹੋ ਗਈ, ਅਸੀਂ ਮੇਅਰ ਸਾਹਿਬ ਨੂੰ ਐਪਲੀਕੇਸ਼ਨ ਦੇ ਆਏ ਆ, ਜਦੋਂ ਉਹ ਮੋਟਰ ਲਾਉਣਗੇ ਉਦੋਂ ਦੇਖੀ ਜਾਊ। ਮਤਲਬ ਕੋਈ ਉਹ।
ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਹੈ। ਮੈਂ ਹੁਣੇ ਚੈੱਕ ਕਰਵਾ ਲੈਂਦਾ ਕਿਹੜੀ ਐਪਲੀਕੇਸ਼ਨ।
ਵਾਸਤੇ ਪਰ ਕੀ ਕੋਈ ਜੋ ਕਿਸੇ ਨੂੰ ਕੱਟ ਜਾਂਦੇ ਆ, ਕਿਉਂਕਿ ਉਹਦੀ ਜ਼ਿੰਦਗੀ ਵੀ ਖਰਾਬ ਹੁੰਦੀ ਹੈ, ਛੇ ਮਹੀਨੇ ਸਾਲ ਵੀ ਖਰਾਬ ਹੋ ਜਾਂਦੇ ਆ, ਇੰਜੈਕਸ਼ਨ ਲਗਾਉਣਾ ਤੇ ਪਰੇਸ਼ਾਨ ਵੀ ਹੁੰਦਾ ਹੈ। ਕੀ ਉਹਨਾਂ ਨੂੰ ਕੋਈ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਏਗਾ ਸਰ?
ਸਰ ਸਰ ਇਹ ਮੈਂ ਮਤਲਬ ਤੁਹਾਡੀ ਬਿਲਕੁਲ ਜੈਨੂਅਨ ਪ੍ਰੋਬਲਮ ਹੈ, ਹੰਡਰਡ ਪਰਸੈਂਟ ਕਰੈਕਟ ਹੋ। ਦੇਖੋ, ਐਸਾ ਆਪਣੇ ਸ਼ਹਿਰ 'ਚ ਡੋਗਸ ਦੀ ਪ੍ਰੋਬਲਮ ਕਾਫੀ ਵੱਧ ਰਹੀ ਹੈ ਅਤੇ ਕਾਫੀ ਐਸੇ ਕੇਸਿਸ ਆਏ ਆ ਜਿਸ 'ਚ ਬੱਚਿਆਂ ਨੂੰ ਜਾਂ ਆਪਣੀ ਮਾਵਾਂ ਭੈਣਾਂ ਨੂੰ ਜਾਂ ਆਪਣੇ ਭਰਾਵਾਂ ਨੂੰ ਵੀ ਕਾਫੀ ਦਿੱਕਤ ਆਈ ਹੈ, ਡੋਗਸ ਨੇ ਬਾਈਟ ਕੀਤਾ। ਅਤੇ ਅਸੀਂ ਜੋ ਆਪਣੇ ਲੈਵਲ 'ਤੇ ਕਾਰਪੋਰੇਸ਼ਨ ਕਰ ਸਕਦੀ ਹੈ, ਉਹ ਇਹੀ ਹੈ ਕਿ ਅਸੀਂ ਡੋਗਸ ਦੀ ਵੱਧ ਤੋਂ ਵੱਧ ਸਟਰਲਾਈਜੇਸ਼ਨ ਕਰਾ ਸਕੀਏ। ਅਤੇ ਇਹ ਇਸ ਚੀਜ਼ ਦੀ ਮੈਂ ਤੁਹਾਨੂੰ ਗਰੰਟੀ ਵੀ ਦਿੰਦਾ ਅਤੇ ਮੈਂ ਤੁਹਾਨੂੰ ਵੱਧ ਤੋਂ ਵੱਧ ਪੇਪਰ ਵਰਕ ਵੀ ਪ੍ਰੋਵਾਈਡ ਕਰ ਸਕਦਾ ਕਿ Bathinda ਸ਼ਹਿਰ ਸਟਰਲਾਈਜੇਸ਼ਨ ਦੇ ਮਾਮਲੇ 'ਚ ਪੂਰੇ ਪੰਜਾਬ 'ਚ ਛੱਡੋ, ਮੇਰੇ ਖਿਆਲ ਨਾਲ ਨੌਰਥ ਇੰਡੀਆ 'ਚ ਨੰਬਰ ਵਨ ਚੱਲ ਰਿਹਾ ਜਨਵਰੀ ਤੋਂ ਲੈ ਕੇ ਹੁਣ ਤੱਕ, ਜਦੋਂ ਤੋਂ ਆਪਾਂ ਆਫਿਸ ਸੰਭਾਲਿਆ। ਇਸ ਤੋਂ ਇਲਾਵਾ ਮੇਰੀ ਇਹੀ ਬੇਨਤੀ ਹੈ ਕਿ ਦੇਖੋ, ਸਾਰਿਆਂ ਦਾ ਆਪਣਾ ਆਪਣਾ ਮਨ ਹੁੰਦਾ ਹੈ, ਕਈ ਡੋਗ ਲਵਰਸ ਹੁੰਦੇ ਆ। ਆਪਣੇ ਕੋਲ ਮੈਂ ਵੀ ਡੋਗਸ ਨੂੰ ਪਸੰਦ ਕਰਦਾ, ਮੇਰੇ ਕੋਲ ਵੀ ਇੱਕ ਡੋਗ ਪੈਟ ਹੈ ਘਰ। ਮਗਰ ਇਹਦਾ ਮਤਲਬ ਇਹ ਨਹੀਂ ਜੋ ਸਟਰੀਟ ਡੋਗਸ ਹੈ, ਜੋ ਨੋਰਮਲ ਪਬਲਿਕ ਨੂੰ ਪਰੇਸ਼ਾਨ ਕਰ ਰਹੀ ਹੈ, ਉਹਨਾਂ ਦੀ ਆਪਾਂ ਪੱਖਪਾਤ ਕਰੀਏ ਜਾਂ ਉਹਨਾਂ ਦਾ ਸਾਈਡ ਲਈਏ। ਦੇਖੋ, ਉਹ ਜਦੋਂ ਨੋਰਮਲ ਪਬਲਿਕ ਨੂੰ ਹਰਾਸ ਹੋ ਹਰਾਸਮੈਂਟ ਹੋ ਰਹੀ ਹੈ ਤਾਂ ਆਪਾਂ ਨੂੰ ਉਸ ਚੀਜ਼ ਦਾ ਕੋਈ ਨਾ ਕੋਈ ਹੱਲ ਲੱਭਣਾ ਪੈਣਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।